ਸਤਿ ਸ਼੍ਰੀ ਅਕਾਲ ਜੀ ਸਾਰੀ ਸੰਗਤ ਨੂੰ। ਸੰਗਤ ਜੀ, ਅਸੀਂ ਹਮੇਸ਼ਾ ਐਵੇਂ ਕਹਿੰਦੇ ਹੁੰਦੇ ਹਾਂ ਵੀ ਵਾਹ ਰੱਬਾ ਵਾਹ, ਪਰ ਇੱਕ ਬੰਦਾ ਜੋ ਕਹਿੰਦਾ ਸੀਗਾ ਵਾਹ ਸਬਰਾ ਵਾਹ, ਉਹ ਕਿਉਂ ਕਹਿੰਦਾ ਸੀ? ਅੱਜ ਆਪਾਂ ਇਸ ਰਿਲੇਟਡ ਇੱਕ ਕਥਾ ਲੈ ਕੇ ਆਏ ਹਾਂ, ਜਿਹਨੂੰ ਆਪਾਂ ਅੱਗੇ ਸੁਣਦੇ ਹਾਂ, ਜਿਹਦੇ ਵਿੱਚ ਆਪਾਂ ਨੂੰ ਪਤਾ ਲੱਗੂਗਾ ਵੀ ਇਹਦੇ ਪਿੱਛੇ ਕੀ ਕਹਾਣੀ ਸੀ, ਉਹ ਵਾਹ ਸਬਰਾ ਵਾਹ ਸਬਰਾ ਕਿਉਂ ਕਹਿੰਦਾ ਸੀ ਤੇ ਸਬਰ ਕਿੰਨੀ ਕੁ ਵੱਡੀ ਚੀਜ਼ ਹੈ, ਇਹਦੇ ਨਾਲ ਬੰਦਾ ਕੀ ਕੁਛ ਕਰ ਸਕਦਾ, ਕਿਉਂਕਿ ਜਿਹੜੇ ਬੰਦੇ ਕੋਲ ਸਬਰ ਆ ਗਿਆ ਉਹਦੇ ਕੋਲ ਦੁਨੀਆ ਦਾ ਸਾਰਾ ਕੁਛ ਹੀ ਆ ਗਿਆ, ਹਨਾ। ਇਹ ਗੱਲ ਹਮੇਸ਼ਾ ਆਪਾਂ ਸੁਣਦੇ ਹਾਂ ਤੇ ਇਹ ਗੱਲ ਕਿਤੇ ਨਾ ਕਿਤੇ ਸੱਚ ਵੀ ਆ। ਆਪਾਂ ਹੁਣ ਅੱਗੇ ਕਥਾ ਸੁਣ ਕੇ ਦੇਖਦੇ ਹਾਂ ਆਪਾਂ ਵੀ ਇਹਦੇ ਪਿੱਛੇ ਕੀ ਕਹਾਣੀ ਸੀ, ਉਹ ਬਜ਼ੁਰਗ ਆ ਜਿਹੜਾ ਉਹ ਕਾਹਦੇ ਵਾਸਤੇ ਮਤਲਬ ਸ਼ਾਂਤ ਕਿਉਂ ਰਹਿੰਦਾ ਸੀਗਾ। ਉਹ ਅੱਗੇ ਸ਼ੁਰੂ ਕਰਦੇ ਹਾਂ।
ਕਿਸੇ ਪਿੰਡ ਦੇ ਵਿੱਚ ਇੱਕ ਬਜ਼ੁਰਗ ਰਹਿੰਦਾ ਸੀ। ਉਹਦੀਆਂ ਤਿੰਨ ਨੌਹਾਂ ਸੀ, ਤਿੰਨ ਪੁੱਤਰ ਸੀ, ਪੋਤੇ ਸੀ ਤੇ ਪੋਤੀਆਂ ਸੀ। ਹੁਣ ਜਦੋਂ ਬੱਚੇ ਵਿਹੜੇ ਵਿੱਚ ਖੇਡਦੇ ਉਹਦੇ ਪੋਤੀਆਂ, ਉਹਦੇ ਪੋਤੇ, ਉਹਨਾਂ ਨੂੰ ਦੇਖ ਕੇ ਉਹ ਇੱਕ ਗੱਲ ਅਕਸਰ ਹੀ ਕਹਿੰਦਾ ਸੀ, ਹਰ ਰੋਜ਼ ਹੀ ਕਹਿੰਦਾ ਹੁੰਦਾ ਸੀ। ਉਹ ਗੱਲ ਇਹ ਸੀ, ਵਾਹ ਸਬਰਾ ਵਾਹ, ਤੇਰਾ ਸ਼ੁਕਰ ਹੈ, ਵਾਹ ਸਬਰਾ ਵਾਹ, ਤੇਰਾ ਸ਼ੁਕਰ ਹੈ। ਹੁਣ ਸਾਰੇ ਹੀ ਕਹਿੰਦੇ ਹੁੰਦੇ ਸੀ ਵੀ ਇਹ ਗੱਲ ਕਿਉਂ ਆਖਦਾ ਇਹ। ਹਰ ਇੱਕ ਦੇ ਮਨ ਦੇ ਵਿੱਚ ਸਵਾਲ ਸੀ, ਨੌਹਾਂ ਦੇ ਮਨ ਵਿੱਚ ਸੀ, ਪਰ ਉਹ ਪੁੱਛਣ ਦੀ ਕਦੇ ਹਿੰਮਤ ਨਹੀਂ ਸੀ ਹੋਈ ਕਿ ਬਜ਼ੁਰਗ ਆ ਇਹ, ਬਾਪੂ ਜੀ ਤੋਂ ਆਪਦੇ ਸਹੁਰੇ ਤੋਂ ਪੁੱਛ ਲਈਏ, ਹਿੰਮਤ ਜੀ ਨਹੀਂ ਸੀ ਪੈਂਦੀ। ਜਦੋਂ ਕਿਸੇ ਨੂੰਹ ਨੇ ਰੋਟੀ ਲਿਆਉਣੀ, ਉਹਨੂੰ ਫੜਾਉਣੀ, ਉਹਨੇ ਇੱਕੋ ਗੱਲ ਹੀ ਕਰੀ ਜਾਣੀ, ਵਾਹ ਸਬਰਾ ਵਾਹ, ਤੇਰਾ ਸ਼ੁਕਰ ਹੈ। ਤਾਂ ਇੱਦਾਂ ਜਦੋਂ ਕਰਦੇ ਕਰਦੇ ਸਮਾਂ ਲੰਘ ਗਿਆ। ਇੱਕ ਵਾਰ ਹੋਇਆ ਕਿ ਸਮਾਂ ਇਹੋ ਜਿਹਾ ਆਇਆ, ਉਹਦੀ ਜਿਹੜੀ ਘਰਵਾਲੀ ਸੀ ਉਹ ਚੜ੍ਹਾਈ ਕਰ ਗਈ। ਤਿੰਨੇ ਨੌਹਾਂ, ਤਿੰਨੇ ਪੁੱਤ ਪੋਤੇ ਸਾਰੇ ਜਿੰਨੇ ਵੀ ਸੀ ਇਕੱਠੇ ਹੋ ਗਏ। ਉਹਨਾਂ ਨੇ ਉਹਦੀ ਅੰਤਿਮ ਕਿਰਿਆ ਕੀਤੀ। ਸਮਾਂ ਬੀਤ ਗਿਆ ਤੇ ਇੱਕ ਦਿਨ ਕੀ ਹੋਇਆ, ਇੱਕ ਨੂੰਹ ਆਪਦੇ ਸਹੁਰੇ ਨੂੰ ਕਹਿੰਦੀ, ਅੱਜ ਮੈਨੂੰ ਪੰਦਰਾਂ ਸਾਲ ਹੋ ਗਏ ਆ ਇੱਥੇ ਵਿਆਹੀ ਆਈ ਨੂੰ, ਮੈਂ ਕਦੀ ਵੀ ਜੁਰਤ ਨਹੀਂ ਕੀਤੀ ਇੱਕ ਗੱਲ ਪੁੱਛਣ ਦੀ, ਪਰ ਅੱਜ ਬਾਪੂ ਜੀ ਮੈਂ ਕੁਝ ਪੁੱਛਣਾ ਚਾਹੁੰਦੀ ਹਾਂ। ਉਹਨੇ ਆਖਿਆ, ਪੁੱਛ ਬੇਟੀ, ਕੀ ਪੁੱਛਣਾ? ਕਹਿੰਦੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਮੈਂ ਵੇਖਦੀ ਰਹਿੰਦੀ ਹਾਂ ਵੀ ਤੁਸੀਂ ਕਹਿੰਦੇ ਹੋ ਵਾਹ ਸਬਰਾ ਤੇਰਾ ਸ਼ੁਕਰ ਹੈ, ਵਾਹ, ਇਹ ਕੀ ਕਹੀ ਜਾਂਦੇ ਹੋ ਤੁਸੀਂ? ਜੇ ਸ਼ੁਕਰ ਕਰਨਾ ਰੱਬ ਦਾ ਕਰੋ, ਪਰਮੇਸ਼ਰ ਦਾ ਕਰੋ, ਪਰਮਾਤਮਾ ਦਾ ਕਰੋ, ਇਹ ਸਬਰਾ ਕੌਣ? ਇਹ ਕੀ ਕਹੀ ਜਾਂਦੇ ਹੋ ਤੁਸੀਂ? ਤਾਂ ਉਹਨੇ ਫਿਰ ਪ੍ਰੇਮ ਨਾਲ ਆਪਣੀ ਨੂੰਹ ਨੂੰ ਕੋਲ ਬਿਠਾਇਆ, ਕਹਿਣ ਲੱਗਾ, ਤੈਨੂੰ ਜੇ ਗੱਲ ਦਾ ਜਵਾਬ ਚਾਹੀਦਾ ਤੈਨੂੰ ਪੂਰੀ ਮੇਰੀ ਹੱਡ ਬੀਤੀ ਸੁਣਨੀ ਪਊਗੀ। ਅੱਜ ਚਾਲੀ ਸਾਲ ਹੋ ਗਏ ਆ, ਮੈਂ ਕਿਸੇ ਨੂੰ ਨਹੀਂ ਦੱਸੀ ਇਹ ਗੱਲ, ਤੇ ਜੇ ਮੈਂ ਦੱਸ ਦੇਵਾਂ ਕੋਈ ਇਹਦੇ ਵਿੱਚ ਹਰਜ ਵੀ ਨਹੀਂ, ਤੇ ਨਾ ਹੀ ਮੈਨੂੰ ਕਿਸੇ ਨੇ ਪੁੱਛੀ ਆ ਕਿ ਵਾਹ ਸਬਰਾ ਵਾਹ ਇਹ ਮੈਂ ਕਿਉਂ ਆਖਦਾ ਹਾਂ। ਪਰ ਉਹਦੀ ਨੂੰਹ ਕਹਿੰਦੀ ਮੇਰੇ ਅੰਦਰ ਜਗਿਆਸਾ ਬਹੁਤ ਆ, ਤੇ ਹੁਣ ਇਹ ਛੋਟੀ ਜਿਹੀ ਕਹਾਣੀ ਆ, ਸੁਣੋ। ਫਿਰ ਉਹਨੇ ਆਪਦੀ ਸਾਰੀ ਗੱਲ ਦੱਸੀ। ਕਹਿੰਦਾ ਜਦੋਂ ਮੇਰਾ ਵਿਆਹ ਹੋਇਆ, ਤੇਰੀ ਸੱਸ ਦੇ ਨਾਲ ਜਦੋਂ ਮੈਂ ਵਿਆਹਿਆ ਗਿਆ, ਮੈਂ ਕੋਈ ਸੋਹਣਾ ਨਹੀਂ ਸੀ, ਪਰ ਮੇਰੀ ਘਰ ਵਾਲੀ ਬੜੀ ਸੋਹਣੀ ਸੀ। ਉਹਦੀਆਂ ਸਹੇਲੀਆਂ ਵਿਆਹ ਤੋਂ ਬਾਅਦ ਉਹਨੂੰ ਮਿਹਣਾ ਮਾਰਨ ਲੱਗ ਗਈਆਂ, ਜਿਵੇਂ ਬੀਬੀਆਂ ਨੂੰ ਆਦਤ ਹੁੰਦੀ ਆ ਵੀ ਤੇਰਾ ਤਾਂ ਘਰ ਵਾਲਾ ਨਹੀਂ ਸੋਹਣਾ, ਉਹਦਾ ਰੰਗ ਸਾਂਵਲਾ, ਤੂੰ ਕਿੰਨੀ ਸੋਹਣੀ ਆਪ, ਕਿਹੋ ਜਿਹਾ ਤੇਰਾ ਪਤੀ ਆ। ਅਤੇ ਕੁਝ ਸਹੇਲੀਆਂ ਨੇ ਤਾਂ ਇਹ ਵੀ ਆਖ ਦਿੱਤਾ ਵੀ ਤੇਰੇ ਘਰ ਵਾਲਿਆਂ ਨੇ ਤਾਂ ਤੈਨੂੰ ਖੂਹ 'ਚ ਹੀ ਸੁੱਟ ਦਿੱਤਾ, ਭਾਵ ਕਿ ਤੇਰੀ ਕਿਹੋ ਜਿਹੀ ਜ਼ਿੰਦਗੀ ਬਣਾਤੀ ਹੈ। ਹੁਣ ਜਦੋਂ ਆਪਾਂ ਇੱਕ ਗੱਲ ਨੂੰ ਵਾਰ-ਵਾਰ ਕਰੀ ਜਾਂਦੇ ਹਾਂ, ਫਿਰ ਉਹ ਘਰ ਕਰ ਜਾਂਦੀ ਬੰਦੇ ਦੇ ਅੰਦਰ, ਅਤੇ ਉਹਨੂੰ ਟੈਨਸ਼ਨ ਹੋ ਗਈ ਇਹ ਗੱਲ ਦੀ। ਅਤੇ ਇੱਕ ਦਿਨ ਤੇਰੀ ਸੱਸ ਨੇ ਮੈਨੂੰ ਆਖਿਆ ਸੀ ਕਿ ਮੈਂ ਤਾਂ ਆਪਦੇ ਪੇਕੇ ਘਰੇ ਜਾਣਾ, ਅਤੇ ਉਦੋਂ ਪੁਰਾਣਾ ਜ਼ਮਾਨਾ, ਪੈਦਲ ਜਾਂਦੇ ਹੁੰਦੇ ਸੀ। ਕਹਿੰਦੇ ਮੈਂ ਤੇਰੀ ਸੱਸ ਨਾਲ ਉਹਦੇ ਪੇਕਿਆਂ ਨੂੰ ਆਪਣੇ ਸਹੁਰੇ ਘਰ ਜਾਣ ਲੱਗਾ, ਰਸਤੇ 'ਚ ਜਾ ਰਿਹਾ ਸੀ ਬੇਟਾ, ਉਦੋਂ ਨਲਕੇ ਨਹੀਂ ਸੀ ਹੁੰਦੇ, ਖੂਹਾਂ ਤੋਂ ਲੋਕ ਪਾਣੀ ਪੀਂਦੇ ਸੀ। ਰਾਹ 'ਚ ਇੱਕ ਖੂਹ ਆਇਆ, ਮੈਨੂੰ ਪਿਆਸ ਲੱਗੀ, ਚਲਦੇ ਚਲਦੇ ਉਹਨੂੰ ਵੀ ਲੱਗੀ, ਮੈਨੂੰ ਵੀ ਲੱਗੀ। ਸੋਚਿਆ ਜਲ ਛਕ ਲਈਏ, ਖੂਹ ਤੋਂ ਪਾਣੀ ਪੀ ਲਈਏ। ਹੁਣ ਜਦੋਂ ਖੂਹ ਤੋਂ ਪਾਣੀ ਪੀਣ ਲੱਗੇ ਹਾਂ ਅਤੇ ਉੱਥੇ ਜਿਹੜੀ ਰੱਸੀ ਸੀ ਉਹ ਡੋਲੂ ਨਾਲ ਬੰਨ੍ਹੀ ਹੋਈ ਸੀ, ਉਹਨੂੰ ਖੂਹ 'ਚ ਸੁੱਟਿਆ ਜਦੋਂ ਅਤੇ ਦੇਖਿਆ ਕਿ ਪਾਣੀ ਤਾਂ ਥੱਲੇ ਆ, ਪਾਣੀ ਤਾਂ ਭਰਿਆ ਹੀ ਨਹੀਂ। ਫਿਰ ਅਸੀਂ ਸੋਚਿਆ ਵੀ ਪਾਣੀ ਥੱਲੇ ਆ, ਇਉਂ ਕਰਦੇ ਹਾਂ ਵੀ ਮੈਂ ਆਪਦੀ ਪੱਗ ਲਾ ਕੇ ਨਾ ਇਹਦੇ ਨਾਲ ਬੰਨ੍ਹ ਕੇ ਰੱਸੀ ਦੇ ਨਾਲ, ਫਿਰ ਜਿਹੜਾ ਇਹ ਡੋਲੂ ਖੂਹ 'ਚ ਸੁੱਟੂੰਗਾ ਅਤੇ ਫਿਰ ਪਾਣੀ ਬਾਹਰ ਆ ਜਾਊਗਾ, ਦੋਨੇ ਪਿਆਸ ਬੁਝਾ ਲਾਂਗੇ, ਡੋਲੂ ਹੋਰ ਥੱਲੇ ਚਲਿਆ ਜਾਊ। ਅਤੇ ਉਹ ਵੀ ਇਸ ਤਰ੍ਹਾਂ ਕੀਤਾ, ਪਹੁੰਚਿਆ ਨਹੀਂ। ਕਹਿੰਦਾ ਫਿਰ ਮੈਂ ਆਪਣੀ ਕਮੀਜ਼ ਲਾਹ ਕੇ ਕਮੀਜ਼ ਦੀ ਬਾਂਹ ਬੰਨ੍ਹਤੀ ਵੀ ਪੱਗ ਅਤੇ ਕਮੀਜ਼ ਦੇ ਨਾਲ ਹੋਰ ਲੰਮੀ ਹੋ ਜੂਗੀ ਰੱਸੀ। ਅਤੇ ਕਹਿੰਦੇ ਫਿਰ ਵੀ ਡੋਲੂ ਨਹੀਂ ਭਰਿਆ, ਫਿਰ ਵੀ ਰਹਿ ਗਿਆ। ਫਿਰ ਕਹਿੰਦੇ ਮੈਂ ਆਪ ਖੂਹ ਦੇ ਵਿੱਚ ਥੋੜ੍ਹਾ ਜਿਹਾ ਝੁਕ ਗਿਆ ਵੀ ਚਲੋ ਮੈਂ ਹੋਰ ਦੋ ਕੁ ਫੁੱਟ ਥੱਲੇ ਨੂੰ ਹੋ ਜਾਂਦਾ, ਇੱਦਾਂ ਪਾਣੀ ਨਿਕਲ ਆਵੇਗਾ ਬਾਹਰ। ਕਹਿੰਦੇ ਪੁੱਤਰਾ ਇੱਦਾਂ ਵੀ ਗੱਲ ਨਹੀਂ ਬਣੀ। ਅਤੇ ਉਦੋਂ ਬਾਅਦ ਪਤਾ ਨਹੀਂ ਤੇਰੀ ਸੱਸ ਨੂੰ ਕੀ ਹੋਇਆ, ਮੇਰੀ ਘਰਵਾਲੀ ਨੂੰ ਸਾਰੀਆਂ ਸਹੇਲੀਆਂ ਕਹਿੰਦੀਆਂ ਰਹਿੰਦੀਆਂ ਸੀ ਤੂੰ ਇੰਨੀ ਸੋਹਣੀ, ਤੈਨੂੰ ਤਾਂ ਤੇਰੇ ਘਰ ਵਾਲਿਆਂ ਨੇ ਖੂਹ 'ਚ ਹੀ ਸੁੱਟਤਾ, ਭਾਵ ਕਿ ਤੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਤੇਰੇ ਮਾਤਾ ਪਿਤਾ ਨੇ, ਕਿਹਦੇ ਨਾਲ ਤੇਰਾ ਵਿਆਹ ਕਰ ਦਿੱਤਾ, ਇਹ ਸਾਂਵਲੇ ਜਿਹੇ ਰੰਗ ਦਾ ਬੰਦਾ, ਕੋਈ ਨੈਣ ਨਕਸ਼ ਇਹਦੇ ਸੋਹਣੇ ਨਹੀਂ। ਇਸ ਕਰਕੇ ਉਹ ਗੱਲ ਉਹਦੇ ਦਿਮਾਗ 'ਚ ਸੀਗੀ ਉਦੋਂ ਦੀ। ਅਤੇ ਉਦੋਂ ਉਹਨੇ ਮੈਨੂੰ ਕੀ ਕੀਤਾ, ਜਦੋਂ ਮੈਂ ਖੂਹ 'ਚ ਝੁਕਿਆ, ਪਤਾ ਨਹੀਂ ਮਨ ਦੀ ਖੇਡ ਹੁੰਦੀ ਹੈ, ਉਹਨੇ ਮੈਨੂੰ ਖੂਹ 'ਚ ਧੱਕਾ ਦੇ ਤਾ। ਅਤੇ ਅੱਧਾ ਤਾਂ ਮੈਂ ਖੂਹ 'ਚ ਸੀਗਾ ਹੀ ਅਤੇ ਸੌਖਾ ਹੋ ਗਿਆ ਮੈਂ, ਖੂਹ 'ਚ ਅੱਧਾ ਕੁ ਬਾਹਰ ਸੀ, ਧੱਕਾ ਜਦੋਂ ਦਿੱਤਾ ਤਾਂ ਮੈਂ ਡਿੱਗ ਪਿਆ, ਨਿਕਲ ਨਾ ਸਕਿਆ। ਮੈਂ ਆਵਾਜ਼ਾਂ ਵੀ ਮਾਰੀਆਂ ਪਰ ਉਹ ਚਲੀ ਗਈ ਉੱਥੋਂ। ਜਦੋਂ ਮੈਂ ਆਵਾਜ਼ਾਂ ਮਾਰੀ ਗਿਆ, ਕੋਈ ਬੱਕਰੀਆਂ ਚਰਾਉਣ ਵਾਲਾ ਸੀ, ਉਹਨੇ ਮੇਰੀ ਆਵਾਜ਼ ਸੁਣੀ ਵੀ ਖੂਹ 'ਚੋਂ ਕੋਈ ਬੰਦਾ ਆਵਾਜ਼ ਦੇ ਰਿਹਾ ਵੀ ਕੱਢੋ ਬਾਹਰ, ਕੱਢੋ ਬਾਹਰ। ਉਹਨੇ ਅੱਠ ਦਸ ਬੰ ਬੰਦੇ ਇਕੱਠੇ ਕੀਤੇ ਰੌਲਾ ਪਾ ਕੇ ਅਤੇ ਮੈਨੂੰ ਬਾਹਰ ਕੱਢਿਆ। ਮੈਂ ਬਾਹਰ ਆ ਕੇ ਅੱਧਾ ਘੰਟਾ ਆਪਣੇ ਸਾਰੇ ਕੱਪੜੇ ਝਾੜ ਕੇ ਪੱਗ ਬੰਨ੍ਹੀ ਆ ਅਤੇ ਮੈਂ ਮਗਰ ਹੀ ਉਹਦੇ ਚਲਾ ਗਿਆ।
ਸਹੁਰੇ ਜਦੋਂ ਮੈਂ ਗਿਆ, ਮੈਨੂੰ ਵੇਖ ਕੇ ਹੱਕੀ ਬੱਕੀ ਰਹਿ ਗਈ ਵੀ ਮੈਂ ਤਾਂ ਇਹਨੂੰ ਖੂਹ 'ਚ ਧੱਕਾ ਦਿੱਤਾ ਸੀ, ਕਿਵੇਂ ਆ ਗਿਆ। ਅਤੇ ਉਦੋਂ ਫਿਰ ਮੈਂ ਕੀ ਕੀਤਾ, ਪੁਰਾਣਾ ਸਮਾਂ ਸੀ, ਅੱਜ ਕੱਲ੍ਹ ਦਾ ਸਮਾਂ ਨਹੀਂ ਸੀ। ਅਤੇ ਜੇ ਮੈਂ ਆਪਣੀ ਘਰਵਾਲੀ ਦੇ ਮਾਤਾ ਪਿਤਾ ਨੂੰ ਕਹਿ ਦਿੰਦਾ, ਆਪਦੇ ਸੱਸ ਸਹੁਰੇ ਨੂੰ, ਕਿ ਮੈਨੂੰ ਖੂਹ 'ਚ ਧੱਕਾ ਦੇ ਕੇ ਆਈ ਆ, ਉਹਨਾਂ ਨੇ ਲਿਹਾਜ਼ ਨਹੀਂ ਸੀ ਕਰਨਾ, ਉਹਨਾਂ ਨੇ ਉਹਨੂੰ ਜਾਨ ਤੋਂ ਮਾਰ ਦੇਣਾ ਸੀ, ਗਲਾ ਵੱਢ ਦੇਣਾ ਸੀ ਉਹਦਾ। ਫਿਰ ਕਹਿੰਦੇ ਮੈਂ ਉਦੋਂ ਸਬਰ ਰੱਖਿਆ ਵੀ ਕੋਈ ਗੱਲ ਨਹੀਂ, ਮੈਂ ਕੋਈ ਗੱਲ ਨਹੀਂ ਕਰਨੀ, ਸਬਰ ਰੱਖ ਲਿਆ ਵੀ ਕਿਸੇ ਨੂੰ ਨਹੀਂ ਦੱਸਣਾ, ਚਲੋ ਜੋ ਹੋ ਗਿਆ ਰੱਬ ਦਾ ਭਾਣਾ। ਅਤੇ ਸਮਾਂ ਬੀਤ ਗਿਆ, ਸਬਰ ਦੇ ਨਾਲ ਉੱਥੇ ਦਿਨ ਲੰਘੇ ਆ, ਰਾਤ ਕੱਟੀ ਆ, ਇੱਕ ਦੋ ਦਿਨ ਰੁਕੇ ਆ ਅਤੇ ਫਿਰ ਅਗਲੇ ਦਿਨ ਵਾਪਸ ਆਉਣਾ ਸੀਗਾ ਜਦੋਂ, ਅਤੇ ਉਹ ਗੁੜ ਦੀ ਥਾਲੀ ਰੱਖੀ ਉਹਨਾਂ ਨੇ, ਨਗਦ ਪੈਸੇ ਸਾਨੂੰ ਦਿੱਤੇ ਆ। ਅਤੇ ਜਦੋਂ ਅਸੀਂ ਵਾਪਸ ਆ ਰਹੇ ਹਾਂ, ਰਸਤੇ ਵਿੱਚ ਖੂਹ ਆ ਗਿਆ, ਰਾਹ ਦੇ ਵਿੱਚ ਜਿੱਥੇ ਉਹਨੇ ਮੈਨੂੰ ਸੁੱਟਿਆ ਸੀ। ਜਦੋਂ ਖੂਹ ਆ ਗਿਆ, ਸਾਰੀ ਉਹ ਯਾਦ ਜਿਹੜੀ ਗੱਲ ਸੀਗੀ ਉੱਥੇ ਭਾਣਾ ਹੋਇਆ ਸੀ, ਤਾਜ਼ਾ ਹੋ ਗਈ ਉਹ ਗੱਲ ਸਾਰੀ, ਕਿਉਂਕਿ ਜਦੋਂ ਆਪਾਂ ਉਹ ਜਗ੍ਹਾ 'ਤੇ ਜਾਂਦੇ ਹਾਂ, ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ। ਫਿਰ ਉਹ ਕਹਿਣ ਲੱਗੀ ਉਸੇ ਵਕਤ, ਅਤੇ ਉਹਨੇ ਆਪਦੀ ਚੁੰਨੀ ਲਾਹ ਕੇ ਨਾ ਮੇਰੇ ਪੈਰਾਂ 'ਚ ਰੱਖੀ ਤੇਰੀ ਸੱਸ ਨੇ, ਕਹਿੰਦੀ ਮੈਂ ਤਾਂ ਉੱਪਰਲਾ ਚਿਹਰਾ ਹੀ ਵੇਖਦੀ ਰਹੀ ਤੁਹਾਡਾ, ਲੋਕਾਂ ਪਿੱਛੇ ਲੱਗ ਗਈ, ਸਹੇਲੀਆਂ ਪਿੱਛੇ, ਪਰ ਮੈਂ ਤੁਹਾਡੇ ਗੁਣ ਨਾ ਜਾਣੇ। ਤੁਹਾਡਾ ਅੰਦਰ ਇੰਨਾ ਸੋਹਣਾ, ਤੁਹਾਡੇ ਅੰਦਰ ਇੰਨੇ ਗੁਣ, ਭਾਵ ਕਿ ਤੁਸੀਂ ਮੇਰੇ ਏਡੇ ਵੱਡੇ ਔਗਣ ਨੂੰ, ਏਡੀ ਵੱਡੀ ਗਲਤੀ ਨੂੰ ਮਾਫ ਕਰਤਾ, ਹਜੇ ਵੀ ਮੈਨੂੰ ਅਪਣਾ ਲਿਆ। ਜੇ ਕੋਈ ਹੋਰ ਹੁੰਦਾ ਮੇਰੇ ਮਾਂ ਪਿਓ ਨੂੰ ਦੱਸ ਦਿੰਦਾ ਅਤੇ ਮੈਨੂੰ ਉਹਨਾਂ ਨੇ ਘਰੇ ਨਹੀਂ ਸੀ ਜਾਣ ਦੇਣਾ, ਮੈਨੂੰ ਮਾਰ ਦੇਣਾ ਸੀ। ਉਹ ਸਮਾਂ ਹੋਰ ਹੁੰਦਾ ਸੀ। ਇਸ ਕਰਕੇ ਉਹਨਾਂ ਨੇ ਆਖਣਾ ਸੀ ਤੂੰ ਸਾਡੇ ਜਵਾਈ ਨੂੰ ਸੁੱਟਿਆ ਖੂਹ 'ਚ, ਲੈ ਹੁਣ ਤੈਨੂੰ ਅਸੀਂ ਖੂਹ 'ਚ ਸੁੱਟਾਂਗੇ। ਅਤੇ ਉਦੋਂ ਫਿਰ ਚੁੰਨੀ ਆ ਨਾ ਜਿਹੜੀ ਉਹਨੇ ਮੇਰੇ ਪੈਰਾਂ 'ਚ ਰੱਖੀ, ਕਹਿੰਦੀ ਅੱਜ ਤੋਂ ਬਾਅਦ ਕਦੀ ਵੀ ਤੇਰਾ ਮੈਂ ਹੁਕਮ ਨਹੀਂ ਮੋੜੂੰਗੀ, ਜੋ ਤੂੰ ਕਹੇਂਗਾ ਮੈਂ ਉਸ ਤਰ੍ਹਾਂ ਹੀ ਕਰਾਂਗੀ, ਤਾਂ ਤੇਰਾ ਹੁਕਮ ਜਿਹੜਾ ਹੈ ਹਮੇਸ਼ਾ ਮੰਨੂਗੀ। ਪੁੱਤਰ, ਉਸ ਦਿਨ ਤੋਂ ਬਾਅਦ ਮੇਰਾ ਇੱਕ ਪੁੱਤਰ ਹੋਇਆ ਅਤੇ ਫਿਰ ਦੂਜਾ, ਫਿਰ ਤੀਜਾ, ਤਿੰਨੇ ਵਿਆਹੇ ਗਏ ਅਤੇ ਫਿਰ ਤੁਸੀਂ ਘਰ ਵਿੱਚ ਆ ਗਈਆਂ ਵਿਆਹ ਕੇ। ਅੱਜ ਪੁੱਤ ਪੋਤੇ ਖੇਡਦੇ ਆ ਵਿਹੜੇ ਵਿੱਚ। ਅਤੇ ਮੈਂ ਉਹ ਸੋਚਦਾ ਵੀ ਜੇ ਮੈਂ ਇੱਕ ਮਿੰਟ ਉਹ ਸਬਰ ਨਾ ਰੱਖਿਆ ਹੁੰਦਾ ਤਾਂ ਰੌਣਕਾਂ ਨਹੀਂ ਸੀ ਲੱਗਣੀਆਂ ਜਿਹੜੀਆਂ ਅੱਜ ਲੱਗੀਆਂ ਹੋਈਆਂ ਨੇ ਘਰ ਦੇ ਵਿੱਚ, ਫਿਰ ਇਹ ਸਾਰਾ ਕੁਝ ਹੋਣਾ ਨਹੀਂ ਸੀ। ਇੱਕ ਮਿੰਟ ਦੀ ਚੁੱਪ ਨੇ, ਸਬਰ ਨੇ ਮੈਨੂੰ ਇਹ ਕਹਿਣ 'ਤੇ ਮਜਬੂਰ ਕਰ ਦਿੱਤਾ, ਵਾਹ ਸਬਰਾ ਵਾਹ ਤੇਰਾ ਸ਼ੁਕਰ ਹੈ, ਵਾਹ ਸਬਰਾ ਵਾਹ ਤੇਰਾ ਸ਼ੁਕਰ ਹੈ। ਇਸ ਤਰ੍ਹਾਂ ਭਾਵ ਕਿ ਇੱਕ ਮਿੰਟ ਦੀ ਕਈ ਵਾਰੀ ਚੁੱਪ ਹੋਵੇ, ਜ਼ਿੰਦਗੀ ਵਿੱਚ ਸਾਨੂੰ ਬੜਾ ਸੁੱਖ ਦਿੰਦੀ ਹੈ। ਸਭ ਤੋਂ ਉੱਤਮ ਬੋਲੀ ਚੁੱਪ ਹੁੰਦੀ ਹੈ। ਅਤੇ ਜੇ ਕਿਸੇ ਨੂੰ ਜਵਾਬ ਵੀ ਦੇਣਾ ਹੋਵੇ ਕਿਸੇ ਦੀ ਚਲਾਕੀ ਦਾ, ਚੁੱਪ ਕਰ ਜੋ, ਰੱਬ ਆਪੇ ਹੀ ਦੇਖੇਗਾ ਭਾਈ, ਚੁੱਪ ਤੋਂ ਸੋਹਣਾ ਕੋਈ ਜਵਾਬ ਨਹੀਂ ਹੋ ਸਕਦਾ। ਤਾਂ ਫਿਰ ਉਹ ਜਿਹੜੀ ਨੂੰਹ ਸੀ ਉਹਨੂੰ ਸਾਰੀ ਗੱਲ ਸਮਝ ਲੱਗ ਗਈ। ਉਹਨੇ ਵੀ ਕਿਹਾ, ਕਿ ਬਾਪੂ ਜੀ ਆਪਦੇ ਸਹੁਰੇ ਨੂੰ, ਵਾਕਈ ਗੱਲ ਸੱਚੀ ਆ ਵੀ ਸਬਰ ਦੇ ਨਾਲ ਬੰਦਾ ਦੁਨੀਆ ਜਿੱਤ ਸਕਦਾ। ਤਾਂ ਬਾਬਾ ਨੰਦ ਸਿੰਘ ਜੀ ਦੇ ਵੀ ਬਚਨ ਯਾਦ ਆ ਜਾਂਦੇ ਆ। ਬਾਬਾ ਜੀ ਵੀ ਕਹਿੰਦੇ ਹੁੰਦੇ ਸੀ, ਭਾਈ ਚੰਦ ਮਿੰਟਾਂ ਦੀ ਨਿਮਰਤਾ ਰੱਖਣ ਨਾਲ ਬਿਪਤਾ ਦਾ ਸਮਾਂ ਟਲ ਜਾਂਦਾ, ਉਹਨੂੰ ਨਿਮਰਤਾ ਕਹਿੰਦੇ ਆ। ਤੇ ਉਹ ਬਜ਼ੁਰਗ ਨੇ ਆਖਿਆ, ਜੇ ਮੈਂ ਉਦੋਂ ਸਬਰ ਨਾ ਰੱਖਦਾ, ਅੱਜ ਆ ਪੋਤੇ ਨਹੀਂ ਸੀ ਹੋਣੇ, ਪੋਤੀਆਂ ਨਹੀਂ ਸੀ ਹੋਣੀਆਂ, ਇਹ ਘਰ ਵਿੱਚ ਰੌਣਕਾਂ ਨਹੀਂ ਸੀ ਹੋਣੀਆਂ। ਰੌਣਕਾਂ ਲੱਗੀਆਂ ਨੇ ਸਬਰ ਕਰਕੇ। ਤੇ।
ਦੇਖੋ ਸੰਗਤ ਜੀ, ਕਿੰਨੀ ਸੋਹਣੀ ਕਹਾਣੀ ਸੀਗੀ। ਜੇ ਇਸ ਬੰਦੇ ਨੇ ਉਸ ਟਾਈਮ ਤੇ ਸਬਰ ਨਾ ਕੀਤਾ ਹੁੰਦਾ ਤਾਂ ਅੱਜ ਜੋ ਦਿਨ ਦੇਖ ਰਿਹਾ ਸੁੱਖ ਭਰੇ, ਉਹ ਉਹਨੂੰ ਨਾ ਦੇਖਣ ਨੂੰ ਮਿਲਦੇ, ਹਨਾ। ਨਾਲੇ ਉਦੋਂ ਗੱਲ ਵਧਣੀ ਸੀਗੀ ਤੇ ਨਾਲੇ ਉਸ ਟਾਈਮ ਉਹਦਾ ਕਿੰਨਾ ਪਵਾੜਾ ਪੈਣਾ ਸੀ। ਉਹਨੇ ਸਬਰ ਕਰ ਲਿਆ, ਇੱਕ ਮੌਕਾ ਦਿੱਤਾ ਆਪਣੇ ਘਰਵਾਲੀ ਨੂੰ ਤੇ ਉਸਦੇ ਘਰਵਾਲੀ ਨੇ ਵੀ ਬਾਅਦ ਵਿੱਚ ਉਹ ਗਲਤੀ ਨਹੀਂ ਕੀਤੀ, ਤਾਂ ਉਹਨਾਂ ਦਾ ਪਰਿਵਾਰ ਆ ਜਿਹੜਾ ਹੱਸਦਾ ਵਸਦਾ ਰਿਹਾ। ਦੇਖੋ, ਇਸ ਤਰ੍ਹਾਂ ਜਿਹੜੀ ਔਰਤ ਹੁੰਦੀ ਆ ਉਹ ਬਹੁਤ ਜਲਦੀ ਕਿਸੇ ਮਗਰ ਲੱਗ ਜਾਂਦੀ ਆ, ਹਨਾ, ਕਿਉਂਕਿ ਉਹ ਇਮੋਸ਼ਨਲੀ ਹੁੰਦੀ ਆ। ਜਿਹੜਾ ਇੱਕ ਬੰਦਾ ਹੁੰਦਾ ਉਹ ਪ੍ਰੈਕਟੀਕਲੀ ਸੋਚਦਾ ਹੁੰਦਾ, ਇਸ ਕਰਕੇ ਉਹ ਕਿਸੇ ਮਗਰ ਇੰਨਾ ਨਹੀਂ ਲੱਗਦਾ। ਪਰ ਜਿਹੜੀਆਂ ਔਰਤਾਂ ਹੁੰਦੀਆਂ ਨੇ ਬਹੁਤ ਜਲਦੀ ਕਿਸੇ ਦੇ ਮਗਰ ਲੱਗ ਜਾਂਦੀਆਂ। ਇਸ ਕਰਕੇ ਥੋੜ੍ਹਾ ਬਹੁਤਾ ਆਪਦੇ ਦਿਮਾਗ ਤੋਂ ਵੀ ਸੋਚਣਾ ਚਾਹੀਦਾ, ਕਿਉਂਕਿ ਸ਼ਕਲਾਂ ਸੂਰਤਾਂ ਦੇ ਵਿੱਚ ਕੁਛ ਨਹੀਂ ਰੱਖਿਆ ਹੁੰਦਾ। ਬੰਦੇ ਦਾ ਦਿਲ ਸੋਹਣਾ ਹੋਣਾ ਚਾਹੀਦਾ, ਇਮਾਨਦਾਰ ਹੋਣਾ ਚਾਹੀਦਾ ਬੰਦਾ। ਇਸ ਕਰਕੇ ਉਹਨਾਂ ਨੇ ਐਵੇਂ ਲੋਕਾਂ ਦੇ ਪਿੱਛੇ ਲੱਗ ਕੇ, ਲੋਕਾਂ ਦੀ ਗੱਲ ਨੂੰ ਦਿਲ 'ਤੇ ਲਾ ਕੇ, ਹੈ ਨਾ, ਐਡਾ ਵੱਡਾ ਕਦਮ ਚੁੱਕ ਲਿਆ ਸੀ। ਉਸ ਦਾ ਉਹਦੇ ਘਰ ਵਾਲਾ ਜਿਹੜਾ ਉਹ ਸਿਆਣਾ ਨਿਕਲਿਆ, ਜਿਹਨੇ ਸਬਰ ਰੱਖਿਆ ਅਤੇ ਉਹਦੇ ਘਰਦਿਆਂ ਨੂੰ ਨਹੀਂ ਕੁਛ ਦੱਸਿਆ, ਹੈ ਨਾ। ਪਰ ਸੰਗਤ ਜੀ, ਹਰ ਇੱਕ ਬੰਦਾ ਇਸ ਤਰ੍ਹਾਂ ਦਾ ਨਹੀਂ ਹੁੰਦਾ। ਇਸ ਕਰਕੇ ਥੋੜ੍ਹਾ ਮੋਟਾ ਆਪ ਦਿਮਾਗ ਤੋਂ ਵੀ ਸੋਚਣਾ ਚਾਹੀਦਾ ਵੀ ਆਪਾਂ ਨੇ ਨਾਲ ਸਹੀ ਰਹਿੰਦਾ ਬੰਦਾ, ਉਹ ਚੀਜ਼ ਦੇਖਣੀ ਚਾਹੀਦੀ ਹੈ, ਨਾ ਕਿ ਸ਼ਕਲਾਂ ਸੂਰਤਾਂ ਸੂਰਤਾਂ ਨੂੰ ਵੇਖਣਾ ਚਾਹੀਦਾ। ਬਾਕੀ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਵੀਡੀਓ ਅੱਜ ਵਾਲੀ ਇੰਨੀ ਸੀ ਸੰਗਤ ਜੀ। ਉਮੀਦ ਕਰਦੀ ਹਾਂ ਮੈਂ ਤੁਹਾਨੂੰ ਕਿ ਬਹੁਤ ਹੀ ਵਧੀਆ ਲੱਗੀ ਹੋਵੇਗੀ, ਤੇ ਇਸ ਤਰ੍ਹਾਂ ਦੀਆਂ ਚੰਗੀਆਂ ਚੰਗੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ ਜੀ, ਤੇ ਆਪਣਾ ਕਮੈਂਟ ਕਰਕੇ ਜਰੂਰ ਦੱਸਣਾ ਕਿ ਵੀਡੀਓ ਤੁਹਾਨੂੰ ਕਿਵੇਂ ਲੱਗੀ। ਤੇ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।